ਹੁਣ ਇਹ ਕਹਿੰਦਾ ਕਿ ਕੋਟ ਚ ਕੇਸ ਵੀ ਲੱਗਾ ਤਾਂ ਕਾ ਮੈਨੂੰ ਕੱਲ ਦੀਆਂ ਵੀਡੀਓ ਵੀ ਪਾਉਣਾ ਦਾ ਫੋਟੋਆਂ ਕੱਲ ਦਾ ਕਿ ਮੈਂ ਵਿਹਾਂ ਦੂਜਾ ਕਰੋ ਲਗਾਵਾ ਤੇ ਵਿਚੋਲਿਆਂ ਨੂੰ ਕਹਿੰਦੇ ਨੇ ਅਸੀਂ ਪੈਸੇ ਦਿੱਤੇ ਨੇ ਤੇਰੇ ਦਿਲ ਖਰੀਦ ਕੇ ਲਿਆਂਦਾ ਵੇ ਮੈਂ ਹੀ ਮੰਗ ਮੈਂ ਉੱਥੇ ਬਸਣਾ ਚਾਹੁੰਨੀ ਮੈਨੂੰ ਘਰ ਨੂੰ ਘਰ ਦਵਾ ਦਿਓ ਆ ਫੋਨ ਕਰਨੇ ਪਰ ਫੋਨ ਪਾ ਕੇ ਕਿਹਾ ਸਵੇਰ ਨੂੰ ਦਿਖਾ ਦੇ ਪਏ ਉਹ ਘਰ ਦਿਖਾਣੇ ਪਏ ਆਪ ਜਾਨਾ ਲੈਨੇ ਕੋਈ ਨਾ ਆਰ ਨਾਰਪੁਰ ਦੀ ਕੁਲਦੀਪ ਵਰਦੀ ਨਾਰਪੁਰ ਦੀ ਤੁਹਾਡਾ ਵਿਆਹ ਕਦੋਂ ਆਇਆ ਸੀ 3 ਸਾਲ ਹੋ ਗਏ ਵਿਆਹ ਨੂੰ ਇਹਦੇ ਨਾਲ ਮੇਰੇ ਘਰ ਵਾਲੇ ਰਜਿੰਦਰ ਸਿੰਘ ਨਾਲ ਕਿੱਥੇ ਰਹਿਣ ਵਾਲਾ ਉਹ ਮੂਸਾ ਖੇਲ ਮਹਿਮਤਪੁਰ ਠੀਕ ਹੈ ਹੁਣ ਕੀ ਗੱਲ ਹੋਈ ਹੈ ਜਿਹੜਾ ਤੁਹਾਨੂੰ ਮੇਰਾ ਕੋਰਟ ਚ ਕਿ ਮੇਰਾ ਕੋਰਟ ਚ ਵੀ ਕੇਸ ਲੱਗਾ ਹੈ 16 ਤਰੀਕ ਨੂੰ ਮੈਨੂੰ ਕੁੱਟਮਾਰ ਕੀਤੀ ਨੂੰ 16 ਜਨਵਰੀ ਨੂੰ ਕੀ ਨੋ ਮੈਂ ਵੀ ਨੇ ਅੱਛਾ 24 2024 ਚ ਕੋਟ ਮਾਰ ਕੀਤੀ ਮੈਂ ਕੋਰਟ ਚ ਕੇਸ ਕੀਤਾ ਮੈਨੂੰ ਰਾਤ ਗਲਾ ਘੁੱਟਦੇ ਰਹੇ ਨੇ ਮਾਰਦੇ ਰਹੇ ਨੇ ਕਹਿੰਦੇ ਨੇ ਕਿ ਮੁੰਡਾ ਕਰਾ ਦੇ ਮੇਰੀ ਨਾਨਾ ਕਹਿੰਦੀ ਮੇਰੇ ਨਾਲ ਮੈਂ ਬਾਹਰ ਨਹੀਂ ਜਾਣਾ ਮੈਂ ਕਹਾ ਮੈਂ ਮੁੰਡਾ ਨਹੀਂ ਦੇਣਾ ਮੈਂ ਮੁੰਡਾ ਨਾਲ ਕਿਸੇ ਦੇ ਨਾਲ ਨਾ ਕਰਾਂ ਮੇਰਾ ਘਰ ਵਾਲੇ ਵੀ ਮੈਨੂੰ ਧੋਖਿਆਂ ਦੇਣਾ ਤੇ ਮਾਰ ਦੇਣਾ ਦੋ ਸਾਲ ਦਾ ਜੀ ਹੁਣ ਇਹ ਕਹਿੰਦਾ ਕਿ ਕੋਰਟ ਚ ਕੇਸ ਵੀ ਲੱਗਾ ਤੇ ਕਹ ਮੈਨੂੰ ਕੱਲ ਦੀਆਂ ਵੀਡੀਓ ਵੀ ਪਾਉਣਾ ਦਾ ਫੋਟੋਆਂ ਵੀ ਕੱਲ ਦਾ ਕਿ ਮੈਂ ਵਿਆਹ ਦੂਜਾ ਘਰੋਂ ਲੱਗਾ ਵਾ ਵਿਚੋਲਿਆਂ ਨੂੰ ਕਹਿੰਦੇ ਨੇ ਅਸੀਂ ਪੈਸੇ ਦਿੱਤੇ ਤੇ ਤੈਨੂੰ ਖਰੀਦ ਕੇ ਲਿਆਂਦਾ ਵੇ ਮੇਰੇ ਘਰ ਵਾਲਾ ਤਾਂ ਘਰ ਵਾਲਾ ਕੁਛ ਨਹੀਂ ਕੰਮ ਇਹ ਕਰਦਾ ਬਾਹਰ ਕਹਿੰਦੇ ਬਾਹਰ ਦੇ ਪੇਪਰ ਲਾਏ ਨੇ ਇਟਲੀ ਦੇ ਤੇ ਤੁਹਾਨੂੰ ਕਿੱਥੋਂ ਪਤਾ ਲੱਗਾ ਵਿਆਹ ਦੁਜੇ ਕਰਾ ਰਿਆ ਇਹਨਾਂ ਨੇ ਵਿਚੋਲਿਆਂ ਨੂੰ ਫੋਨ ਕੀਤਾ ਜ ਮਿਆਣੀ ਫੋਨ ਕੀਤਾ ਵਿਚੋਲੇ ਮਿਆਣੀ ਦੇ ਰਹਿਣ ਵਾਲੇ ਨੇ ਉਹਨਾਂ ਨੇ ਸਾਨੂੰ ਦੱਸਿਆ ਕਿ ਵਿਆਹ ਕਰਾਉਣ ਲੱਗੇ ਨੇ ਤੇ ਜਿਹੜੀਆਂ ਫੋਟੋਆਂ ਵਗੈਰਾ ਜਿਹੜੀਆਂ ਆਈਆਂ ਤੁਹਾਨੂੰ ਕਿਹਨੇ ਭੇਜੀਆਂ ਉਹ ਮੇਰੇ ਘਰ ਵਾਲੇ ਨੇ ਖੁਦ ਭੇਜੀਆਂ ਮੈਨੂੰ ਮੈਨੂੰ ਕਹਿੰਦਾ ਮੈਨੂੰ ਕੰਮ ਕੀ ਲੈਂਦਾ ਮੈਂ ਵਿਆਹ ਕਰਾਉਣ ਲੱਗਾ ਮੈਂ ਦੂਜਾ ਮੁੰਡਾ ਹੁਣ ਹੋਰ ਕਿਸੇ ਨੂੰ ਲੈਣਾ ਦੂਜੀ ਜਨਾਨੀ ਚ ਲੈਣਾ ਮੁੰਡਾ ਤੂੰ ਹੁਣਾਂ ਤੂੰ ਰਾਂਡੀ ਹੋ ਗਈ ਐ ਕਦੀ ਮੈਨੂੰ ਧਮਕੀਆਂ ਦਿੰਦਾ ਤੂੰ ਰਾਂਡੀ ਹੋ ਗਈ ਐ ਤੂੰ ਮਰ ਗਈ ਐ ਤੋਣਾ ਤੇ ਪ੍ਰਾਣੂ ਕਹ ਦੂਜਾ ਵਿਆਹ ਕਰ ਦੇ ਮੇਰਾ ਹੁਣ ਮੰਗੀ ਕਰਦੇ ਮੈਂ ਹੀ ਮੰਗ ਮੈਂ ਉੱਥੇ ਬਸਣਾ ਚਾਹੁੰਨੀ ਐ ਮੈਨੂੰ ਘਰ ਲਵੋ ਘਰ ਦਵਾ ਦਿਓ ਮੈਂ ਉੱਥੇ ਰਹਿਣਾ ਮੇਰਾ ਬਟਨਿਕਾ ਤੇ ਪੇਟਾ ਵੇ 2 ਸਾਲ ਦਾ ਅਸੀਂ ਕਿੱਥੇ ਜਾਵਾਂਗੇ ਤੁਹਾਡੀ ਜਿਹੜੇ ਬਸ ਮੈਂ ਉੱਥੇ ਰਹਿਣਾ ਚਾਹੋਦੀ ਐ ਮੇਰਾ ਅੱਕ ਦਵਾ ਦਿਓ ਬਸ ਫਿਰ ਇਹ ਹੀ ਬਿੜਤੀ ਐ ਰਾਣੀ ਕੀ ਇਹ ਤਾਂ ਲੜਕੀ ਲੱਗਦੀ ਐ ਇਹ ਲੜਕੀ ਮੇਰੀ ਤੇ ਇਹ ਕਿੰਨੇ ਸਾਲ ਹੋਏ ਵਿਆਹ ਨੂੰ ਵਿਆਹ ਨੂੰ ਤਿੰਨ ਸਾਲ ਹੋਏ ਤਿੰਨ ਸਾਲ ਤੇ ਹੁਣ ਕੀ ਮਾਮਲਾ ਕੀ ਹੈ ਸਾਰਾ ਇਹ ਮਾਮਲਾ ਇਹ ਵੀ ਰਾਦੇ ਸੀ ਗਏ ਆ ਜਾਂਦਾਂ ਨੂੰ ਅੱਗੇ ਕੁੱਟਣ ਮਾਰਨ ਦੇ ਹਨ ਤੇ ਇਹ ਕੁੜੀ ਗੇੜ ਲਾ ਕੇ ਖੜੀ ਸੀ ਰੋਂ ਟਾਈ ਸੀ ਇਹਨਾਂ ਨੇ ਕਾਲ ਵੀ ਘੁੱਟਿਆ ਇਹਦੇ ਘਰ ਤੇ ਨੇ ਤੇ ਇਹਦੀ ਸੱਸ ਨੇ ਪਿੱਛੋਂ ਡੰਡਿਆਂ ਨਾਲ ਕੁੱਟਿਆ ਤੇ ਜਿਹੜੀ ਇਹਦੀ ਨਣਾਣੇ ਉਹਨੇ ਕਹਿ ਵੀ 3 ਵਜੇ ਕਿਹਾ ਵੀ ਇਹਨੇ ਕੋਲ ਮੋਬਾਈਲ ਮੂਬਲ ਖੋਲੋ ਇਹਨੂੰ ਘਰੋਂ ਕੱਢੋ ਇਹਨੂੰ ਕਦੋਂ ਰੱਖਿਆ ਜੀ ਤੇ ਇਹਨਾਂ ਨੇ ਘਰ ਘਰੋਂ ਕੱਢ ਦਿੱਤਾ ਤੇ ਇਹ ਫਿਰ ਵਿਚਾਰੀ ਗਲੀ 'ਚ ਰੋਂਦੀ ਹੀ ਛੜਕ ਦੇ ਉੱਤੇ ਆ ਤੇ ਗੇੜ ਅੱਕੇ ਤੇ ਅਸੀਂ ਵੈਸੇ ਹੀ ਗਏ ਆ ਹਨ ਨੂੰ ਨਹੀਂ ਸਿੱਪਦਾ ਵੀ ਇਹਦੇ ਕੋ ਮੋਬਾਈਲ ਖੋ ਜਾਣੇ ਸਭ ਕੁਝ ਖੋ ਜਾਣੇ ਅਸੀਂ ਵੈਸੇ ਹੀ ਗਏ ਆ ਆਖਿਆ ਦੇਖੀ ਕੁੜੀ ਦਾ ਪਤਾ ਲੱਗੇ ਉਹ ਜਾਂਡਾ ਨੂੰ ਕੁੜੀ ਦਾ ਗਾਲ ਕੁੱਟਿਆ ਉਹਦੀ ਸੱਸ ਨੇ ਡੰਡੇ ਮਾਰੇ ਬਹੁਤ ਮੰਤੀ ਹੱਤ ਕੀਤੀ ਕਹਿੰਦੇ ਤੈਨੂੰ ਮਾਰ ਦੇਣਾ ਅੱਜ ਮੁੰਡਾ ਆਪਦਾ ਲੈਣਾ ਤੇ ਕੋਈ ਕੋਡ ਕੇਸ ਵੀ ਲੱਗਾ ਹਾਂਜੀ ਕੋਡ ਕੇਸ ਲੱਗਾ ਵੇ ਤੇ ਹੁਣ ਵਿਆਹ ਕਰਾ ਲਿਆ ਹੁਣ ਕਹਿੰਦਾ ਮੈਂ ਵਿਆਹ ਕਰਾਉਣਾ ਹੈ ਪਤਾ ਨਹੀਂ ਕਰਾ ਲਿਆ ਸੋ ਕਹਿੰਦਾ ਮੈਂ ਵਿਆਹ ਕਰਾਉਣਾ ਹੈ ਪਰਸੋ ਮੈਂ ਵਿਆਹ ਕਰਾਉਣਾ ਹੈ ਤੇ ਆਹ ਗਾਨੇ ਗੁੰਨੇ ਬੱਚੇ ਨੇ ਮੰਗ ਕੀ ਕਰਦੇ ਆਸੀਂ ਮਿਹਨਤੀ ਕਰਨੇ ਆ ਹਾਂ ਕਹਿੰਦੇ ਠੀਕ ਹੈ ਨਾ ਜੰਮੀ ਤੁਸੀਂ ਹਾਂਜੀ ਤੁਹਾਨੂੰ ਠੀਕ ਹੈ ਮੈਂ ਚੰਨੇ ਸਾਡੀ ਕੁੜੀ ਨੂੰ ਘਰ-ਬਾਰ ਮਿਲਣਾ ਚਾਹੀਦਾ ਪੁਕੜੀ ਸਾਡੀ ਉੱਥੇ ਵਸਣੀ ਚਾਹੀਦੀ